ਬ੍ਰਹਮਾ ਜੀ ਇੱਕ ਸਤੋਗੁਣ ਪ੍ਰਧਾਨ ਦੇਵਤਾ ਨੇ, ਜਿਹੜੇ ਕਿ ਕਲਯੁਗ ਨੇ ਅੱਜ ਤੱਕ ਉਹਨਾਂ ਨੂੰ ਢੱਕ ਰੱਖਿਆ ਸੀ ਕਿ ਕਿਸੇ ਕੋਲ ਵੀ ਬ੍ਰਹਮਾ ਜੀ ਦੀ ਭਗਤੀ ਨਾ ਜਾਵੇ। ਜੇ ਅਸੀਂ ਇਤਿਹਾਸ ਫਰੋਲ ਕੇ ਦੇਖੀਏ ਤੇ ਉਹਨਾਂ ਨੇ ਤਾਂ ਰਾਖਸ਼ਾਂ ਤੱਕ ਨੂੰ ਵੀ ਵਰਦਾਨ ਦੇ ਦਿੱਤੇ, ਜਿਹਦੇ ਤਹਿਤ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਬਹੁਤ ਵੱਡਾ ਦੋ ਸੌ ਇਕਵੰਜਾ ਘੰਟਿਆਂ ਦਾ ਬੱਗਾ ਕਲਾਂ ਸ਼ਿਵ ਮੰਦਿਰ, ਜੋ ਕਿ ਬਾਰਾਂ ਜੋਤਿਰਲਿੰਗਾਂ ਦਾ ਮੰਦਿਰ ਸੀ, ਉੱਥੇ ਭੋਲੇਨਾਥ ਦੇ ਮੰਦਿਰ 'ਚ ਪਹਿਲਾ ਯੱਗ ਕਰਾਇਆ ਸੀ, ਜੋ ਕਿ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਇੱਕ ਅਦਭੁਤ ਯੱਗ ਸੀ। ਔਰ ਬਹੁਤ ਹਜ਼ਾਰਾਂ ਸਾਲਾਂ ਤੋਂ ਜਿਹੜੀ ਮੈਨ ਟੂ ਮੈਨ ਪਬਲਿਸਿਟੀ ਚੱਲਦੀ ਆ ਰਹੀ ਸੀ ਕਿ ਬ੍ਰਹਮਾ ਜੀ ਸ਼ਰਾਪਿਤ ਦੇਵਤਾ ਜਾਂ ਬ੍ਰਹਮਾ ਜੀ ਦੇ ਬਾਰੇ ਬਹੁਤ ਸਾਰੀਆਂ ਚੀਜ਼ਾਂ ਮਿੱਥ ਲੱਗੇ ਹੋਏ ਸੀ, ਉਹ ਸਾਰੇ ਦੋ ਹਜ਼ਾਰ ਚੌਵੀ ਦੇ ਵਿੱਚ ਟੁੱਟ ਗਏ।
Jan Hetaishi, ਟੀ ਆਰ ਪੀ ਨਹੀਂ ਭਰੋਸਾ ਆਪਕਾ।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮਹਾ ਮੁਨੀਸ਼ ਵਸ਼ਿਸ਼ਟ। ਗੱਲ ਕਰੀਏ ਬ੍ਰਹਮਾ ਜੀ, ਬ੍ਰਹਮਾ ਜੀ ਜਗਤ ਗੁਰੂ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਤੇ ਜਿਨ੍ਹਾਂ ਨੂੰ ਲੈ ਕੇ ਅਕਸਰ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਪੰਜਾਬ ਨਹੀਂ ਦੁਨੀਆ ਦੇ ਵਿੱਚ ਬਹੁਤ ਹੀ ਘੱਟ ਮੰਦਰ ਜਿਹੜੇ ਉਹਨਾਂ ਦੇ ਦੇਖੇ ਜਾਂਦੇ ਨੇ, ਲੇਕਿਨ ਜਿਹੜੇ ਭਗਤਾਂ ਦੀ ਗੱਲ ਕਰੀਏ ਤਾਂ ਬ੍ਰਹਮਾ ਜੀ ਨੂੰ ਕੌਣ ਨਹੀਂ ਜਾਣਦਾ। ਉਸੇ ਭਗਤ ਦੇ ਵਿੱਚ ਇੱਕ ਹੋਰ ਭਗਤ ਜਿਹੜੇ ਪਿਛਲੇ ਸਾਲ ਵੀ ਮਹਾਯੱਗ ਦੇ ਰੂਪ ਦੇ ਵਿੱਚ ਸਾਡੇ ਨਾਲ ਮਿਲੇ ਸੀਗੇ, ਸੋ ਇਸ ਵਾਰੀ ਫੇਰ ਇੱਕ ਸੌ ਇੱਕ ਘੰਟਿਆਂ ਦਾ ਜਿਹੜਾ ਮਹਾਯੱਗ ਲੈ ਕੇ ਆਏ ਨੇ। ਗੱਲਬਾਤ ਕਰਾਂਗੇ ਆਸ਼ੀਸ਼ ਭਗਤ ਜੀ ਨਾਲ। ਸੋ ਸਰ, ਪਿਛਲੀ ਵਾਰੀ ਵੀ ਬਹੁਤ ਵਧੀਆ ਜਿਹੜਾ ਯੱਗ ਰਿਹਾ ਤੇ ਇਸ ਵਾਰੀ ਵੀ ਤੁਸੀਂ ਜਿਹੜਾ ਯੱਗ ਕਰਵਾਉਣ ਜਾ ਰਹੇ ਹੋ, ਤੇ ਕੀ ਇਸ ਤਰ੍ਹਾਂ ਦਾ ਜਿਹੜਾ?
ਨਮੋ ਬ੍ਰਹਮਾ। ਪਹਿਲਾਂ ਤਾਂ ਆਏ ਹੋਏ ਸਾਰੇ ਕਰੂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਰਮੇਸ਼ਰ ਦੀ ਇਸ ਮਹਾਨ ਜਿਹੜਾ ਅਸੀਂ ਕਰਾਉਣ ਜਾ ਰਹੇ ਹਾਂ ਯੱਗ, ਉਹਦੇ ਵਿੱਚ ਆ ਕੇ ਡਿਜੀਟਲ ਪਲੇਟਫਾਰਮ ਦੇ ਰਸਤੇ ਤੁਸੀਂ ਲੋਕਾਂ ਦੇ ਵਿੱਚ ਸਾਡੇ ਮਾਲਕ ਦਾ ਸੰਦੇਸ਼ ਪਹੁੰਚਾ ਰਹੇ ਹੋ। ਮੈਂ ਉਹਦੇ ਲਈ ਤੁਹਾਡਾ ਬਹੁਤ ਧੰਨਵਾਦ ਕਰਦਾ। ਮਨੀਸ਼ ਜੀ, ਜੇ ਗੱਲ ਕਰੀਏ ਬ੍ਰਹਮਾ ਜੀ ਦੀ, ਬ੍ਰਹਮਾ ਜੀ ਇੱਕ ਸਤੋਗੁਣ ਪ੍ਰਧਾਨ ਦੇਵਤਾ ਨੇ, ਜਿਹੜੇ ਕਿ ਕਲਯੁਗ ਨੇ ਅੱਜ ਤੱਕ ਉਹਨਾਂ ਨੂੰ ਢੱਕ ਰੱਖਿਆ ਸੀ ਕਿ ਕਿਸੇ ਕੋਲ ਵੀ ਬ੍ਰਹਮਾ ਜੀ ਦੀ ਭਗਤੀ ਨਾ ਜਾਵੇ, ਕਿਉਂਕਿ ਬ੍ਰਹਮਾ ਜੀ ਇੱਕ ਇੰਨੇ ਕੁ ਸਰਲ ਭਗਵਾਨ ਨੇ ਜਿਹੜੇ ਕਿ ਬਹੁਤ ਜਲਦੀ ਪ੍ਰਸੰਨ ਹੋ ਜਾਂਦੇ ਆ। ਜੇ ਅਸੀਂ ਇਤਿਹਾਸ ਫਰੋਲ ਕੇ ਦੇਖੀਏ ਤਾਂ ਉਹਨਾਂ ਨੇ ਤਾਂ ਰਾਖਸ਼ਾਂ ਤੱਕ ਨੂੰ ਵੀ ਵਰਦਾਨ ਦੇ ਦਿੱਤੇ, ਦੇਵਤਿਆਂ ਨੂੰ ਤਾਂ ਸਾਰਾ ਦੇਵ ਤੱਤਵ ਪ੍ਰਾਪਤ ਕਰਾਇਆ ਹੀ ਕਰਾਇਆ, ਰਾਖਸ਼ਸ, ਦਾਨਵ, ਮਾਨਵ ਹਰ ਕਿਸੇ ਨੂੰ ਬ੍ਰਹਮਾ ਜੀ ਨੇ ਵਰਦਾਨ ਦਿੱਤੇ ਆ। ਦਾਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਪਰਮੇਸ਼ਰ ਦੀ ਇੱਕ ਬਹੁਤ ਸਪੈਸ਼ਲ ਅਨੁਕੰਪਾ ਹੋਈ, ਜਿਹਦੇ ਦੌਰਾਨ ਪਰਮੇਸ਼ਰ, ਨਿਰਾਕਾਰ ਪਰਮੇਸ਼ਰ ਦਾ ਸੰਦੇਸ਼ ਮਿਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੀ ਸੇਵਾ ਪੂਜਾ ਤੇ ਵੱਡੇ ਵੱਡੇ ਦੇਵਤਿਆਂ ਦੇ ਯੱਗ ਕਰਾਉਣ ਦਾ ਦਾਸ ਨੂੰ ਮੌਕਾ ਮਿਲੇਗਾ, ਜਿਹਦੇ ਤਹਿਤ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਬਹੁਤ ਵੱਡਾ ਦੋ ਸੌ ਇਕਵੰਜਾ ਘੰਟਿਆਂ ਦਾ ਬੱਗਾ ਕਲਾਂ ਸ਼ਿਵ ਮੰਦਿਰ, ਜੋ ਕਿ ਬਾਰਾਂ ਜੋਤਿਰਲਿੰਗਾਂ ਦਾ ਮੰਦਿਰ ਸੀ, ਉੱਥੇ ਭੋਲੇਨਾਥ ਦੇ ਮੰਦਿਰ 'ਚ ਪਹਿਲਾ ਯੱਗ ਕਰਾਇਆ ਸੀ, ਜੋ ਕਿ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਇੱਕ ਅਦਭੁਤ ਯੱਗ ਸੀ। ਔਰ ਬਹੁਤ ਹਜ਼ਾਰਾਂ ਸਾਲਾਂ ਤੋਂ ਜਿਹੜੀ ਮੈਨ ਟੂ ਮੈਨ ਪਬਲਿਸਿਟੀ ਚੱਲਦੀ ਆ ਰਹੀ ਸੀ ਕਿ ਬ੍ਰਹਮਾ ਜੀ ਸ਼ਰਾਪਿਤ ਦੇਵਤਾ ਜਾਂ ਬ੍ਰਹਮਾ ਜੀ ਦੇ ਬਾਰੇ ਬਹੁਤ ਸਾਰੀਆਂ ਚੀਜ਼ਾਂ ਮਿੱਥ ਲੱਗੇ ਹੋਏ ਸੀ, ਉਹ ਸਾਰੇ ਦੋ ਹਜ਼ਾਰ ਚੌਵੀ ਦੇ ਵਿੱਚ ਟੁੱਟ ਗਏ। ਕਿਉਂ? ਜਦੋਂ ਇੱਕ ਦੋ ਸੌ ਇਕਵੰਜਾ ਘੰਟਿਆਂ ਦਾ ਇੱਕ ਸਧਾਰਨ ਪਰਿਵਾਰ ਦੇ ਇੱਕ ਛੋਟੇ ਜਿਹੇ ਸਾਧਕ ਏਡਾ ਵੱਡਾ ਯੱਗ ਕਰਾ ਦਿੰਦੇ ਨੇ, ਉੱਥੇ ਸਾਰੇ ਮਿੱਥ ਟੁੱਟ ਜਾਂਦੇ ਨੇ ਕਿ ਬ੍ਰਹਮਾ ਜੀ ਤੇ ਅੱਜ ਤੱਕ ਜਿੰਨੇ ਵੀ ਐਲੀਗੇਸ਼ਨ ਲੱਗੇ ਸੀ, ਉਹ ਚਾਹੇ ਕਿਸੇ ਖਰਾਬ ਲੋਕਾਂ ਨੇ ਲਗਾਏ ਹੋਣ ਜਾਂ ਕੁਛ ਲੋਕਾਂ ਨੇ ਸਾਡੇ ਧਰਮ ਗ੍ਰੰਥਾਂ ਦੇ ਵਿੱਚ ਕੁਛ ਐਡੀਸ਼ਨ ਕਰਕੇ ਲੋਕਾਂ ਤੱਕ ਪਹੁੰਚਾਇਆ ਹੋਵੇ, ਅੱਜ ਇਹ ਗੱਲ ਸਾਬਿਤ ਹੋ ਚੁੱਕੀ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਸਤਾਈ ਅਪ੍ਰੈਲ ਤੋਂ ਲੈ ਕੇ ਇੱਕ ਮਈ ਤੱਕ ਅਖੰਡ ਮਹਾਯੱਗ ਦੁਬਾਰਾ ਦੂਸਰਾ ਦਿੱਤੇ ਅਖੰਡ ਮਹਾਯੱਗ Ludhiana ਦੀ ਧਰਤੀ ਤੇ ਹੋਣ ਜਾ ਰਿਹਾ, ਜੋ ਕਿ ਦ੍ਰੇਸੀ ਗਰਾਊਂਡ ਸਤਾਈ ਅਪ੍ਰੈਲ ਤੋਂ ਇੱਕ ਮਈ ਤੱਕ ਇਹ ਅਖੰਡ ਮਹਾਯੱਗ ਇੱਕ ਸੌ ਇੱਕ ਘੰਟੇ ਲਗਾਤਾਰ ਚੱਲੇਗਾ, ਜਿਹਦੇ ਵਿੱਚ ਵੱਡੇ ਵੱਡੇ ਸਾਧੂ ਸੰਤ ਸਮਾਜ ਤੋਂ ਲੋਕ ਪਹੁੰਚ ਰਹੇ ਨੇ, ਜਿੱਥੇ ਕਈ ਪੋਲੀਟੀਸ਼ੀਅਨਸ ਔਰ ਕਈ ਜਿਹੜੇ ਕਹਿ ਲਓ ਸਮਾਜ ਸਮਾਜ ਨੂੰ ਸੇਧ ਦੇਣ ਵਾਲੇ ਲੋਕ ਤੇ ਸੰਗਤਾਂ ਬੜਾ ਹਜੂਮ ਦੇ ਨਾਲ ਪਹੁੰਚ ਰਹੀਆਂ ਨੇ।
ਸਮਾਜਿਕ ਧਾਰਮਿਕ।
ਸੋ ਮੈਂ ਕਹਿੰਦਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਆ।
ਜੀ ਆਸ਼ੀਸ਼ ਜੀ, ਜੇ ਗੱਲ ਕਰੀਏ ਤਾਂ ਅਕਸਰ ਹੋਰ ਵੀ ਜਗ੍ਹਾ ਜੇ ਕਰੀਏ ਤਾਂ ਯੱਗ ਹੁੰਦੇ ਨੇ, ਲੇਕਿਨ ਕਹਿੰਦੇ ਆ ਜਦੋਂ ਯੱਗ ਹੁੰਦੇ ਆ ਨਾ, ਪੂਰੀ ਉਹਦੀ ਸ਼ਰਧਾ ਨਾਲ ਅਤੇ ਕੋਈ ਵੀ ਕੁਤਾਹੀ ਨਹੀਂ ਵਰਤੀ ਜਾਂਦੀ। ਕਈ ਲੋਕਾਂ ਅਸੀਂ ਵੀ ਜਦੋਂ ਕਵਰ ਕਰਨ ਜਾਂਦੇ ਹਾਂ, ਸਾਡੇ ਵੀ ਠੇਸ ਪਹੁੰਚਦੀ ਹੈ ਕਿ ਕੋਈ ਬੈਲਟ ਨਾਲ ਹੀ, ਕੋਈ ਪੈਂਟ ਪਾ ਕੇ ਹੀ ਜਿਹੜਾ ਯੱਗ ਦੇ ਵਿੱਚ ਬੈਠਾ ਹੁੰਦਾ। ਇਸ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ ਅਤੇ ਕਿਸ ਤਰ੍ਹਾਂ ਦੀ ਜਿਹੜੀ ਉੱਥੇ ਸੁਵਿਧਾ ਹੋਏਗੀ?
ਦੇਖੋ, ਦੋ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਾਡੇ ਸ਼ਾਸਤਰਾਂ 'ਚ ਧਰਮਾਂ ਧਰਮ ਦੇ ਸਿਸਟਮ 'ਚ ਚੱਲਦੀਆਂ ਆਈਆਂ। ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਬਰੀਫ ਕਰ ਦੇਣਾ ਚਾਹੁੰਦਾ ਕਿ ਦੇਖੋ, ਜਿਹੜਾ ਜਿਹੜੇ ਤਾਂ ਸੰਤ ਸਮਾਜ ਤੋਂ ਲੋਕ ਨੇ, ਜਿਹੜੇ ਬ੍ਰਾਹਮਣ ਨੇ, ਉਹ ਧਰਮ ਗੁਰੂਆਂ ਦੇ ਵਜੋਂ ਵੀ ਜਾਣੇ ਜਾਂਦੇ ਆ।
ਜੀ ਜੀ
ਜੇ ਤੁਸੀਂ ਇਤਿਹਾਸ ਫਰੋਲ ਕੇ ਦੇਖੋਗੇ, ਪਹਿਲਾਂ ਜਿਹੜੇ ਬ੍ਰਾਹਮਣ ਸੀ ਉਹਨਾਂ ਨੂੰ ਬ੍ਰਾਹਮਣ ਦੇਵਤਾ ਕਿਹਾ ਜਾਂਦਾ ਸੀ।
ਜੀ
ਅੱਜ ਲੋਕਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਭ੍ਰਾਂਤੀਆਂ ਫੈਲ ਚੁੱਕੀਆਂ ਹੋਈਆਂ ਆ, ਠੀਕ ਹੈ ਜੀ, ਲੇਕਿਨ ਬ੍ਰਾਹਮਣ ਜਿਹੜਾ ਉਹ ਬਹੁਤ ਉੱਚਾ ਹੁੰਦਾ ਆ। ਜਦੋਂ ਜਿਹੜੇ ਕਰਾਉਣ ਵਾਲੇ, ਯੱਗ ਕਰਾਉਣ ਵਾਲੇ ਹੁੰਦੇ ਆ, ਉਹ ਆਪਣੇ ਹਰ ਜਿਸ ਤਰ੍ਹਾਂ ਆਪਾਂ ਇੱਕ ਪੁਲਿਸ ਆਫਿਸਰ ਆਪਣੇ ਡਰੈਸ ਕੋਡ 'ਚ ਜਾਂਦਾ, ਇਸੇ ਤਰ੍ਹਾਂ ਸਾਰੇ ਬ੍ਰਾਹਮਣ ਵੀ ਆਪਣੇ ਡਰੈਸ ਕੋਡ 'ਚ ਆਉਂਦੇ ਆ। ਜੇ ਗੱਲ ਕਰੀਏ ਆਪਾਂ ਜਿਹੜੇ ਜਿਹੜੇ ਨੋਰਮਲ ਪੀਪਲ ਨੇ, ਜਿਹੜੇ ਲੋਕ ਨੇ, ਉਹ ਕੀ ਹੈਗਾ, ਉਹ ਇਹਨਾਂ ਕਸਟਮਾਂ ਤੋਂ ਬਾਹਰ ਹੁੰਦੇ ਨੇ।
ਜੀ
ਲੇਕਿਨ ਹਾਂ, ਤੁਸੀਂ ਇਹ ਚੀਜ਼ ਨੂੰ ਅਸੀਂ ਜ਼ਰੂਰ ਕਹਿ ਸਕਦੇ ਹਾਂ ਕਿ ਜਿੱਦਾਂ ਕੋਈ ਜਿਹੜਾ, ਵੈਸੇ ਤਾਂ ਦੇਖੋ ਸਾਡੇ ਗੁਰੂਆਂ ਨੇ ਵੀ ਬਹੁਤ ਚੀਜ਼ਾਂ ਦੇ ਬਾਰੇ ਸਾਨੂੰ ਕਿਹਾ ਦੇਖੋ, ਜੇ ਅਸੀਂ ਢੋਲਕੀ ਵੀ ਵਜਾਉਂਦੇ ਹਾਂ ਇੱਕ ਮੰਦਿਰ ਦੇ ਵਿੱਚ, ਉਹ ਜਿਹੜੀ ਢੋਲਕੀ ਉਹ ਵੀ ਇੱਕ ਮਾਸ ਦਾ ਸਾਡਾ ਆਪਣਾ, ਅਸੀਂ ਮਾਸ ਦੇ ਹਾਂ।
ਜੀ, ਉਹ ਵੀ ਮਾਸ ਦਾ ਬਣਾ। ਜੀ।
ਲੇਕਿਨ ਹਾਂ, ਇੱਕ ਜਿਹੜਾ ਧਰਮ ਆ, ਜਿਹੜਾ ਇੱਕ ਯੱਗ ਆ, ਉਹਦੀ ਕੁਛ ਮਰਿਆਦਾ, ਕੁਛ ਨਿਯਮ ਹੁੰਦੇ ਆ।
ਜੀ, ਮਰਿਆਦਾ ਉਹੀ ਤੇ ਗੱਲ।
ਅਸੀਂ ਇਹ ਇਹਨੂੰ ਬਹੁਤ ਮੱਦੇਨਜ਼ਰ ਰੱਖਦੇ ਹਾਂ। ਬੈਲਟ, ਪਰਸਸ ਵਗੈਰਾ ਸਭ ਬਾਹਰ ਹੀ ਰੱਖੇ ਜਾਂਦੇ ਆ।
ਜੀ।
ਲੇਕਿਨ ਜਿਹੜੇ ਯੱਗ ਦੀਆਂ ਜਿਹੜੀਆਂ ਸਪੈਸ਼ਲਟੀਜ਼ ਹੁੰਦੀਆਂ ਨੇ, ਯੱਗ ਜਿਹੜਾ ਹੁੰਦਾ ਉਹ ਜਨਤਾ ਲਈ ਕਰਾਇਆ ਜਾਂਦਾ ਆ, ਉਹ ਉਹ ਧਰਮ ਲਈ ਕਰਾਇਆ ਜਾਂਦਾ ਆ।
ਜੀ।
ਉਹ ਯੱਗ ਜਿਹੜਾ, ਇਹ ਯੱਗ ਜਿਹੜੇ ਬ੍ਰਹਮਾ ਜੀ ਦੇ ਹੋ ਰਹੇ, ਗਊ ਮਾਤਾ ਲਈ ਹੋ ਰਹੇ, ਬ੍ਰਾਹਮਣਾਂ ਲਈ ਹੋ ਰਹੇ ਆ। ਇਹ ਜੱਗ ਹ ਸਰਵ ਧਰਮ ਦਾ ਯੱਗ ਹੁੰਦਾ ਹੈ। ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਆਉਂਦੇ ਨੇ, ਸਾਰੇ ਭਾਈਚਾਰਿਆਂ ਦੇ ਸੰਤ ਮਹਾਂਪੁਰਸ਼ ਵੀ ਆਉਂਦੇ ਨੇ। ਔਰ ਇੱਕ ਮੈਂ ਤੁਹਾਨੂੰ ਬਹੁਤ ਵਧੀਆ ਗੱਲ ਦੱਸ ਦੇਣਾ ਚਾਹੁੰਦਾ ਮਨੀਸ਼ ਜੀ, ਇਹਦੇ ਵਿੱਚ ਜਿਹੜਾ ਸਾਡਾ ਯੱਗ ਹੁੰਦਾ ਬ੍ਰਹਮਾ ਜੀ ਦਾ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਖਰੀਦੀ ਨਹੀਂ ਜਾਂਦੀ।
ਜੀ।
ਸਭ ਕੁਛ ਬ੍ਰਹਮਾ ਜੀ ਵੱਲੋਂ ਹੁੰਦਾ ਆ। ਔਰ ਨਾ ਕਿ ਤੁਸੀਂ ਕੋਈ ਵੀ ਸਮੱਗਰੀ, ਨਾਰੀਅਲ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਤੁਹਾਨੂੰ ਬਾਏ ਨਹੀਂ ਕਰਨੀ ਪੈਂਦੀ, ਸਭ ਕੁਛ ਮਹਾਰਾਜ ਦਿੰਦੇ ਨੇ। ਔਰ ਸੰਤਾਂ ਦਾ ਉਧਾਰ ਕਰਨ ਦੇ ਜਿੰਨੇ ਵੀ ਸੰਤ ਆਏ ਹੁੰਦੇ, ਉਹ ਲੋਕਾਂ ਦਾ ਉਧਾਰ ਕਰਨ ਲਈ ਪ੍ਰਾਰਥਨਾ ਕਰਦੇ ਆ ਬ੍ਰਹਮਾ ਜੀ ਕੋਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਸੇਧ ਮਿਲੇ। ਜਿੱਦਾਂ ਸਨਾਤਨ ਧਰਮ ਦੇ ਵਿੱਚ ਪਹਿਲਾਂ ਬ੍ਰਹਮਾ ਜੀ ਅੱਜ ਤੱਕ ਲੋਕਾਂ 'ਤੇ ਕਿਰਪਾ ਕਰਦੇ ਆਏ ਸੀ, ਉਸੇ ਤਰ੍ਹਾਂ ਮਹਾਰਾਜ ਫੇਰ ਲੋਕਾਂ 'ਤੇ ਕਿਰਪਾ ਕਰਨ ਜੀ।
ਆਸ਼ੀਸ਼ ਜੀ, ਬਿਲਕੁਲ ਤੁਸੀਂ ਬਹੁਤ ਵਧੀਆ ਦੱਸਿਆ। ਤੇ ਜੇ ਗੱਲ ਕਰੀਏ ਤਾਂ ਇਹ ਵੀ ਗੱਲਾਂ ਆ ਰਹੀਆਂ ਕਿ ਤੁਸੀਂ ਕਿਸੇ ਤੋਂ ਪੈਸੇ ਤੱਕ ਨਹੀਂ ਲੈਂਦੇ, ਤੇ ਐਡਾ ਵੱਡਾ ਮਹਾਯੱਗ ਹੋਣ ਜਾ ਰਿਹਾ, ਪੰਜ ਦਿਨ ਮੇਰੇ ਖਿਆਲ ਨਾਲ ਕਰੀਬ ਰਹੇਗਾ, ਤੇ ਖਰਚਾ ਕਿੱਦਾਂ ਹੋਏਗਾ? ਕਿਉਂਕਿ ਹਰੇਕ ਚੀਜ਼ ਜਿਹੜੀ ਹੈ ਅੱਜ ਦੇ ਜ਼ਮਾਨੇ ਦੇ ਵਿੱਚ ਭਰਾ ਵੀ ਭਰਾ ਤੋਂ ਪੈਸੇ ਮੰਗਦਾ ਤੇ ਉਹ ਵੀ ਨਾ ਕਰ ਦਿੰਦਾ, ਲੇਕਿਨ ਤੁਸੀਂ ਧਾਰਮਿਕ ਕੰਮ ਕਰ ਰਹੇ ਹੋ ਤਾਂ ਕਿਸ ਤਰ੍ਹਾਂ ਦਾ?
ਦੇਖੋ, ਮੈਂ ਦੱਸਦਾ ਜੇ ਥੋੜ੍ਹੀ ਜਿਹੀ ਮੈਂ ਕਲੀਅਰ ਕਰਦਾ ਤੁਹਾਨੂੰ ਮਨੀਸ਼ ਜੀ, ਸਾਡਾ ਜਿਹੜਾ ਯੱਗ ਹੈਗਾ ਇਹ ਹੈਗਾ ਸਤਾਈ ਅਪ੍ਰੈਲ ਤੋਂ ਇੱਕ ਮਈ ਤੱਕ।
ਜੀ।
ਤਕਰੀਬਨ ਸਾਡੇ ਕੋਲ ਇਹ ਹੁਣ ਇੱਕ ਮਹੀਨਾ ਕੁਛ ਦਿਨ ਬਾਕੀ ਰਹਿ ਗਏ ਨੇ ਕਿ ਇਹ ਯੱਗ ਦੀਆਂ ਤਿਆਰੀਆਂ ਸਾਨੂੰ ਕਰਦੇ ਹੋਏ, ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਦੇਖਿਆ ਹੋਣਾ ਕਿ ਘਰ ਘਰ ਅੱਜ ਬ੍ਰਹਮਾ ਜੀ ਦੀ ਗੱਲ ਹੋਣ ਲੱਗ ਪਈ ਆ। ਸ਼ਹਿਰ ਦੇ ਵਿੱਚ ਵੱਡੇ ਵੱਡੇ ਪੋਸਟਰ ਬ੍ਰਹਮਾ ਜੀ ਦੇ ਪਹਿਲੀ ਵਾਰੀ ਦੇਖਣ ਨੂੰ ਮਿਲ ਰਹੇ ਆ ਇਤਿਹਾਸ ਦੇ ਵਿੱਚ।
ਜੀ।
ਔਰ ਦੇਵਤਿਆਂ ਦੇ ਅਲੱਗ-ਅਲੱਗ ਪੋਸਟਰ ਅਸੀਂ ਬਣਵਾਏ ਆ, ਜਿੱਦਾਂ ਅਗਨੀ ਦੇਵਤਾ, ਇੰਦਰ ਦੇਵਤਾ। ਲੋਕ ਭੁੱਲ ਚੁੱਕੇ ਹੋਏ ਸੀਗੇ, ਲੋਕ ਆਪਣੇ ਧਰਮ ਨੂੰ ਛੱਡ ਕੇ ਦੂਸਰੇ ਧਰਮਾਂ 'ਚ ਜਾਣ ਲੱਗ ਪਏ ਸੀ।
ਜੀ। ਜੀ।
ਅੱਜ ਲੋੜ ਆ ਸਾਡੇ ਸਨਾਤਨ ਧਰਮ ਦਾ ਪ੍ਰਚਾਰ ਕਰਨ ਲਈ, ਸਾਡੇ ਦੇਵਤਿਆਂ ਦਾ ਪ੍ਰਚਾਰ ਕਰਨ ਲਈ। ਮੇਰੇ ਗੁਰੂ ਮਹਾਰਾਜ ਕਹਿੰਦੇ ਹੁੰਦੇ ਸੀ ਕਿ ਪਹਿਲਾਂ ਦੇਵਤੇ ਲੱਭਣ ਲਈ ਲੋਕ ਜੰਗਲਾਂ ਪਹਾੜਾਂ 'ਚ ਜਾਂਦੇ ਸੀ, ਅੱਜ ਕੱਲ੍ਹ ਦੇਵਤੇ ਲੱਭਣ ਆਉਂਦੇ ਕਿ ਕੋਈ ਭਗਤ ਸ਼ੁੱਧ ਮਿਲ ਜੇ ਅਤੇ ਉਹਦੇ ਲਈ ਅਸੀਂ ਜਿਹੜੀਆਂ ਵਿਵਸਥਾਵਾਂ ਕਰੀਏ ਅਤੇ ਮਹਾਰਾਜ ਕਿਰਪਾ ਕਰਨ ਲੋਕਾਂ ਦੇ ਉੱਤੇ। ਜੇ ਗੱਲ ਕਰੀਏ ਪੈਸੇ ਨਾ ਲੈਣ ਦੀ, ਦੇਖੋ ਸਾਨੂੰ ਪਰਮੇਸ਼ਵਰ ਵੱਲੋਂ ਇਹ ਹੁਕਮ ਆ ਕਿ ਅਸੀਂ ਕਿਸੇ ਤੋਂ ਵੀ ਕੋਈ ਪੈਸੇ ਨਹੀਂ ਲੈਂਦੇ।
ਜੀ।
ਹਾਂ, ਜੇ ਗੱਲ ਕਰੀਏ ਸੇਵਾ ਦੀ, ਹਰ ਬੰਦਾ ਸੇਵਾ ਨਿਭਾ ਸਕਦਾ ਆ ਕੇ ਇਸ ਯੱਗ ਦੇ ਵਿੱਚ। ਇਹ ਯੱਗ ਕਿਸੇ ਇੰਡੀਪੈਂਡੈਂਟ ਪਰਸਨ ਦਾ ਯੱਗ ਨਹੀਂ ਹੁੰਦਾ, ਇਹ ਇਹ ਪਰਮੇਸ਼ਵਰ ਦਾ ਯੱਗ ਆ, ਇਹ ਹਰ ਕਿਸੇ ਲਈ ਹੁੰਦਾ।
ਜੀ।
ਹਰ ਬੰਦਾ ਇਹਦੇ ਵਿੱਚ ਆ ਕੇ ਸੇਵਾ ਨਿਭਾ ਸਕਦਾ, ਕੋਈ ਤਨ ਦੀ ਸੇਵਾ, ਕੋਈ ਮਨ ਦੀ, ਕੋਈ ਧਨ ਦੀ, ਹਰ ਤਰੀਕੇ ਨਾਲ। ਲੇਕਿਨ ਅਸੀਂ ਕੀ ਕਰਦੇ ਹਾਂ? ਸੇਵਾ ਦਿੰਦੇ ਹਾਂ।
ਜੇ ਕੋਈ ਸੇਵਾ ਲੈਣਾ ਚਾਹੁੰਦਾ, ਸੇਵਾ ਉਹਨੂੰ ਦੱਸੀ ਜਾਂਦੀ ਕਿ ਆਹ ਸੇਵਾ ਹੈ, ਲੇਕਿਨ ਅਸੀਂ ਕਦੀ ਪੈਸਿਆਂ ਵਾਲੇ ਮੈਟਰ 'ਚ ਨਹੀਂ ਆਉਂਦੇ ਹਾਂ, ਕਿਉਂਕਿ ਪਰਮੇਸ਼ਵਰ ਤੇ ਸਨਾਤਨ ਦਾ ਆਹ ਜਿਹੜਾ ਕੰਮ ਚੱਲ ਰਿਹਾ ਆ, ਇਹ ਸਨਾਤਨ ਦੀ ਪਹਿਲਾਂ ਅੱਜ ਤੱਕ ਢਾਹ ਇਸ ਕਰਕੇ ਲੱਗਦੀ ਆਈ ਕਿ ਲੋਕ ਕਹਿੰਦੇ ਸੀ ਪੈਸੇ ਲੈ ਲਏ, ਪੈਸੇ ਦੇ ਤੇ, ਉਹ ਭਗਤ ਨੇ ਪੈਸੇ ਇੱਦਾਂ ਕਰਤੇ।
ਜੀ
ਪਰਮੇਸ਼ਵਰ ਦਾ ਸਖਤ ਹਦਾਇਤ ਆ, ਕਿਸੇ ਕੋ ਕੋਈ ਮੰਗ ਨਹੀਂ ਕਰਨੀ, ਸਾਰੇ ਕਾਰਜ ਦੇਵਤਾ ਆਪਣੇ ਆਪ ਆ ਕੇ ਪੂਰੇ ਕਰਨਗੇ। ਮੈਨੂੰ ਕਈ ਲੋਕਾਂ ਨੇ ਵੀ ਇਹ ਸਵਾਲ ਕੀਤੇ, ਕਈ ਪੋਡਕਾਸਟਾਂ 'ਚ ਮੈਂ ਜਵਾਬ ਦਿੱਤੇ ਕਿ ਫਿਰ ਪੈਸੇ ਕਿੱਥੋਂ ਆਉਣਗੇ, ਜੇ ਦੇਵਤਾ ਆਉਣਗੇ ਕਿਸ ਰੂਪ 'ਚ ਆਉਣਗੇ?
ਜੀ
ਭਾਈ ਮੈਂ ਪਹਿਲਾਂ ਵੀ ਦੱਸ ਚੁੱਕਾ ਲੋਕਾਂ ਨੂੰ, ਫਿਰ ਦੱਸਣਾ ਚਾਹੁੰਦਾ, ਦੇਵਤਾ ਸਾਡੇ ਤੋਂ ਬਾਹਰ ਨਹੀਂ ਹੈ।
ਜੀ
ਸਾਡੇ ਗੁਰੂ ਮਹਾਰਾਜਾ ਨੇ ਕਿਹਾ ਜਥਾ ਪਿੰਡੇ ਤਥਾ ਬ੍ਰਹਮਾਂਡੇ, ਦੇਵਤਾ ਸਾਡੇ ਅੰਦਰ ਹੀ ਆ।
ਜੀ
ਜਦੋਂ ਸਾਡੇ ਅੰਦਰ ਸ਼ੁੱਧ ਭਾਵ ਜਾਗਰਿਤ ਹੋ ਜਾਂਦਾ, ਹਰ ਕਿਸੇ ਦੇ ਅੰਦਰ ਹੁੰਦਾ, ਤੇ ਫਿਰ ਉਹ ਆਪੇ ਸੇਵਨਾ ਸੇਵਾ ਭਾਵਨਾ ਦੇ ਵਿੱਚ ਉਹ ਵਿਅਕਤੀ ਆ ਕੇ ਦੇਵ ਤੁੱਲੇ ਹੋ ਜਾਂਦਾ ਔਰ ਉਹ ਬਹੁਤ ਅੱਛੇ ਕੰਮ ਧਰਮ ਲਈ ਕਰ ਜਾਂਦਾ ਆ। ਸੋ ਆਪਾਂ ਜੇ ਗੱਲ ਕਰੀਏ ਬ੍ਰਹਮਾ ਜੀ ਦੀ, ਬ੍ਰਹਮਾ ਜੀ ਇੱਕ ਸਤੋਗੁਣ ਪ੍ਰਧਾਨ ਦੇਵਤਾ ਆ। ਸਿਰਫ ਕਲਯੁਗ ਦੇ ਚੱਲਣ ਦੇ ਵਿੱਚ ਉਹਨਾਂ ਨੂੰ ਢੱਕ ਲਿੱਤਾ ਗਿਆ ਸੀ। ਦਾਸ ਨੂੰ ਇੱਕ ਸੇਵਾ ਮਿਲੀ ਆ, ਕਿਰਪਾ ਮਿਲੀ ਆ ਤੇ ਲੋਕਾਂ ਤੱਕ ਇਹ ਪਹੁੰਚਾਇਆ ਜਾ ਰਿਹਾ ਮੈਸੇਜ ਕਿ ਤੁਸੀਂ ਖੁਦ ਵੀ ਜਾਗੋ ਤੇ ਦੂਸਰਿਆਂ ਨੂੰ ਵੀ ਜਗਾਓ। ਸਿਰਫ ਕਿਸੇ ਧਰਮ, ਸਾਡੇ ਹੀ ਧਰਮ ਗ੍ਰੰਥਾਂ 'ਚ ਲੋਕਾਂ ਨੇ ਕੁਛ ਐਡੀਸ਼ਨ ਕਰਕੇ ਸਾਨੂੰ ਹੀ ਸਾਡੇ ਭਗਵਾਨ ਤੋਂ ਦੂਰ ਕਰਤਾ ਗਿਆ ਆ। ਜੇ ਅਸੀਂ ਅੱਜ ਗੱਲ ਕਰੀਏ, ਮੈਂ ਖੁਦ ਧਿਆਨ 'ਤੇ ਕਿਤਾਬਾਂ ਲਿਖਦਾ ਹਾਂ।
ਜੀ
ਜੇ ਮੇਰੀ ਮੇਰੀ ਕਿਤਾਬ ਲਿਖੀ ਹੋਈ ਕੋਈ ਸੌ ਸਾਲ ਬਾਅਦ ਚੱਕ ਕੇ ਉਹਦੇ 'ਚ ਆਪਣੀਆਂ ਚਾਰ ਲਾਈਨਾਂ ਐਡ ਕਰਕੇ ਲੋਕਾਂ 'ਚ ਕਾਪੀਆਂ ਬਟਵਾ ਦੇਵੇ, ਉਹੀ ਗੱਲ ਮੰਨੀ ਜਾਣੀ ਹੈ, because ਉਦੋਂ ਅਸੀਂ ਕਰੰਟ ਜੋ ਚੱਲ ਰਿਹਾ ਉਹੀ ਵਸ਼ਿਸ਼ਟ ਸਾਹਿਬ ਮੰਨਿਆ ਜਾਂਦਾ।
ਜੀ ਕਰੰਟ ਜੋ ਚੱਲ ਰਿਹਾ ਹੈ। ਜੀ
ਲੇਕਿਨ ਪਰਮੇਸ਼ਵਰ ਦਾ ਜਿਹੜਾ ਸਿਸਟਮ ਆ ਬਹੁਤ ਉੱਚਾ ਆ, ਉਹਨੂੰ ਬਹੁਤ ਬਰੀਕੀ ਨਾਲ ਦੇਖਣਾ ਪੈਂਦਾ ਆ। ਉਹ ਇੱਕ ਅਨੁਭਵ ਦਾ ਵਿਸ਼ਾ ਆ, ਸਿਰਫ ਲੋਕਾਂ ਦੀਆਂ ਗੱਲਾਂ 'ਤੇ ਚੱਲ ਕੇ ਨਹੀਂ ਅਸੀਂ ਚੱਲ ਸਕਦੇ।
ਜੀ
ਅੱਜ ਬ੍ਰਹਮਾ ਜੀ ਦੀ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਲੋਕਾਂ ਦਾ ਉਧਾਰ ਹੋ ਚੁੱਕਾ ਆ। ਔਰ ਜਿਹੜੀ ਦਾਸ ਨੇ ਹੁਣ ਇੱਕ ਬਹੁਤ ਹੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਇੱਕ ਸਿੱਧ ਆਰਤੀ ਲਿਖੀ ਗਈ ਹੈ ਬ੍ਰਹਮਾ ਜੀ ਦੀ। ਇੱਕ ਸਾਲ ਤੋਂ ਜਿਹੜੇ ਲੋਕ ਉਹਦਾ ਅਨੁਸਰਣ ਕਰ ਰਹੇ, ਕਈਆਂ ਨੂੰ ਜਿਨ੍ਹਾਂ ਦੇ ਬੱਚੇ ਨਹੀਂ ਹੋ ਰਹੇ ਸੀ ਬੱਚੇ ਹੋ ਗਏ, ਘਰ 'ਚ ਗ੍ਰਹਿ ਕਲੇਸ਼ ਖਤਮ ਹੋ ਗਏ, ਲੜਾਈ ਝਗੜੇ ਖਤਮ ਹੋ ਗਏ, ਲੋਕਾਂ ਦੇ ਕੰਮ ਲੱਗਣ ਲੱਗ ਪਏ। ਬ੍ਰਹਮਾ ਜੀ ਦੀ ਕਿਰਪਾ ਬਹੁਤ ਲੋਕਾਂ 'ਤੇ ਹੋ ਰਹੀ ਆ।
ਜੀ
ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿੰਨਾ ਪ੍ਰਚਾਰ ਹੋਊਗਾ, ਉਨਾ ਹੀ ਬ੍ਰਹਮਾ ਜੀ ਲੋਕਾਂ ਦਾ ਉਧਾਰ ਕਰਦੇ ਨਜ਼ਰ ਆਉਣਗੇ। ਸੋ ਮੈਂ ਕਹਿੰਦਾ ਜੇ ਅੱਜ ਅਸੀਂ ਆਪਣੇ ਧਰਮ ਦੇ ਨਾਲ, ਜੇ ਅਸੀਂ ਆਪਣੇ ਭਗਵਾਨ ਨਾਲ ਨਹੀਂ ਖੜ੍ਹ ਸਕਦੇ, ਸ੍ਰਿਸ਼ਟੀ ਕਰਤਾ ਜਿਹਨੇ ਜਗਤ ਪਿਤਾ ਜਿਹਨੇ ਸ੍ਰਿਸ਼ਟੀ ਰਚਾਈ ਆ, ਜੇ ਅਸੀਂ ਉਹਦੇ ਨਾਲ ਨਹੀਂ ਖੜ੍ਹ ਸਕਦੇ, ਮੈਂ ਸਮਝਦਾ ਕਿ ਸਾਨੂੰ ਆਪਣੇ ਧਰਮ ਦੀ ਫਿਰ ਗੱਲ ਵੀ ਨਹੀਂ ਕਰਨੀ ਚਾਹੀਦੀ ਹੈ ਜੀ।
ਲਾਸਟ ਦੇ ਵਿੱਚ ਬਾਕੀ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਹੈ ਤੇ ਕਿਸ ਤਰ੍ਹਾਂ ਨਿਮੰਤਰਣ ਦਿੰਦੇ ਹੋ ਜਿਹੜੇ ਆਉਣ ਵਾਲਾ ਯੱਗ?
ਦੇਖੋ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਤਾਈ ਅਪ੍ਰੈਲ ਤੋਂ ਇੱਕ ਮਈ Ludhiana Punjab ਦੇ ਵਿੱਚ ਇਹ ਭਵਯ ਆਯੋਜਨ ਹੋ ਰਿਹਾ। ਆਪ ਹਰ ਕੋਈ ਜਿੱਥੇ ਵੀ ਇਹ ਇਸ ਪਲੇਟਫਾਰਮ ਦੇ ਰਾਹੀਂ ਜੋ ਵੀ ਭਗਤ ਸੁਣ ਰਹੇ ਆ, ਆਪ ਜੀ ਹਰ ਕਿਸੇ ਦਾ welcome ਆ। ਆਓ ਆਪਾਂ ਸਾਰੇ ਰਲ ਮਿਲ ਕੇ ਬ੍ਰਹਮਾ ਜੀ ਦੀ ਜੋਤ ਜਿੱਦਾਂ ਸਤਯੁਗ 'ਚ ਚੱਲਦੀ ਸੀ, ਤ੍ਰੇਤਾ 'ਚ ਚੱਲਦੀ ਸੀ, ਆਪਾਂ ਉਸੇ ਤਰ੍ਹਾਂ ਇਹ ਜੋਤ ਜਗਾਈਏ। ਝੂਠੇ ਭਰਮਾਂ 'ਚ ਨਾ ਫੈਲੋ, ਬਿਲਕੁਲ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਓ। ਆਪਣੇ ਪਰਮੇਸ਼ਵਰ ਨੂੰ ਆਪਾਂ ਪਹਿਚਾਣੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਘਰ ਘਰ ਦੇ ਵਿੱਚ ਦੁਬਾਰਾ ਪੂਜਾ ਸੇਵਾ ਦੁਬਾਰਾ ਹੋ ਸਕੇ ਔਰ ਮੰਦਰਾਂ ਦੇ ਵਿੱਚ ਆਪਾਂ ਦੁਬਾਰਾ ਬ੍ਰਹਮਾ ਜੀ ਨੂੰ ਲੈ ਕੇ ਆਪਣੇ ਸਨਾਤਨ ਧਰਮ ਨੂੰ ਹੋਰ ਜ਼ਿਆਦਾ ਉੱਚਾ ਕਰ ਸਕੀਏ। ਤੇ ਡੇਟ ਯਾਦ ਰੱਖੋ, ਸਤਾਈ ਅਪ੍ਰੈਲ ਤੋਂ ਇੱਕ ਮਈ ਤੱਕ ਦ੍ਰੇਸੀ ਗਰਾਊਂਡ Ludhiana ਦੇ Ludhiana ਪੰਜਾਬ ਵਿੱਚ ਹੋਣ ਜਾ ਰਿਹਾ ਬ੍ਰਹਮਾ ਜੀ ਦਾ ਅਖੰਡ ਮਹਾਯੱਗ। ਆਪ ਸਾਰੇ Ludhiana ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਓ, ਜਿਸ ਤਰ੍ਹਾਂ ਦੀ ਵੀ ਸੇਵਾ ਤੁਹਾਡੇ ਕੋਲ ਨਿਭਾਈ ਜਾ ਸਕਦੀ ਹੈ, ਯੱਗ ਦੇ ਵਿੱਚ ਸਾਡੇ ਨਾਲ ਰਲ ਕੇ ਉਹ ਸੇਵਾ ਨਿਭਾਓ ਔਰ ਆਪਾਂ ਆਪਣੇ ਪਰਮੇਸ਼ਵਰ ਨੂੰ ਦੁਬਾਰਾ ਮੰਦਰਾਂ ਦੇ ਵਿੱਚ ਲੈ ਕੇ ਆਈਏ ਤੇ ਆਪਣੇ ਘਰਾਂ ਦੇ ਵਿੱਚ ਉਹਨਾਂ ਕੋਲੋਂ ਕਿਰਪਾ ਲੈ ਕੇ ਵੱਡੀਆਂ ਖੁਸ਼ੀਆਂ ਪਾ ਸਕੀਏ। ਨਮੋ ਬ੍ਰਹਮਾਏ।